ਹਾਂ ਇਹ ਬਰਾਬਰ ਕਰਾ। ਘੱਟਾ ਤਾਇਆ ਦੇ ਬਰਾਬਰ ਤਾਂ ਕਰਾ ਦਈਏ। ਮੜ ਕੇ ਫੇਰ ਜਿਆਦਾ ਕੰਮ ਨਾ ਹੋ ਜਾਊਗਾ। ਨਹੀਂ ਹੁਣ। ਇੱਧਰ ਲਾ ਕੇ ਦੇਖ ਮੜੀ। ਕਿੱਦਾਂ? ਦੇਖੀ ਜਾ ਮੈਂ। ਓਏ ਮੀਆਂ ਓਹ ਬਰਾਬਰ ਹੀ ਆ। ਓਰੇ ਬਰਾਬਰ ਹੀ ਇਹ। ਨਹੀਂ ਫਰਕ ਤਾਂ। ਮੋੜਾ ਮੋਟਾ ਹੋ ਜਾਣਾ। ਹਾਂ। ਤਾਇਆ ਦੇ ਲਾ ਏਡੀਆਂ ਏਡੀਆਂ ਲਾਈਆਂ ਸੀ ਮਟਾਣੀਆਂ। ਤੇ ਮੈਨੂੰ ਕਹਿੰਦੇ ਹੋਣੀਆਂ ਨਹੀਂ ਇਹੇ ਮਿੱਤਰਾ ਤੇ ਮੈਂ ਕਹਾ ਦੇਖੀ ਚਲੋ ਹੋਣਗੇ ਆ ਠੀਕ ਆ ਪੂਲਰ ਜੇ ਨਾਸੀ ਦਾ ਨਾਸ ਹੀ ਆ ਤਾਂ ਮੇਰੇ ਨਿੱਕੇ ਨਿੱਕੇ ਦੇਖ ਲਾਈਆਂ ਹੋਈਆਂ ਹੰਗਲ ਹੰਗਲ ਜੱਡੀਆਂ ਦੇ ਲਾ ਆ ਦੇ ਲਾ ਕਿੱਡੀਆਂ ਕਿੱਡੀਆਂ ਹੋ ਗਈਆਂ ਬਾਹ ਲਾਣ ਤੋਂ ਬਹੁਤ ਔਖਾ ਸੀ ਯਾਰ ਹਾਂ ਤੁੰਗਿਆ ਵੀ ਇਹ ਬਰਾਬਰ ਕਰਾ ਲਈ ਇੱਕ ਟੱਕ ਤਾ ਇਹ ਮਾਜੀ ਮੋੜਿਆ ਚੱਲ ਬਣੇ ਇੱਕ ਵੱਡਾ ਧੋਖਾ ਵੱਡਾ ਮਹਾਰੀ ਜੇ ਸਾਡਾ ਸਰਾਦਾ ਐਂ ਤਾਂ ਆ ਵੀ ਆ ਜਿਹੜਾ ਨਾ ਇੱਕ ਪਲਾਟ ਹੀ ਬਣ ਜੇ ਬਣ ਜਾਣ ਠੀਕ ਆ ਆਹੋ ਡੜੀ ਨਾਲ ਗੱਲ ਕਰਤੀ ਕਹਿੰਦਾ ਡੜੀ ਨਾਲ ਆਹੋ ਹਮ ਚਲੋ ਇਹ ਤਾਂ ਜਿਆਦਾ ਨਹੀਂ ਬਲਗਣ ਨਹੀਂ ਹੋਦੂ ਯਾਰ ਬਲਗਣ ਬਣਾਵੇ ਬਹੁਤ ਔਖਾ ਯਾਰ ਹਮ ਤਾਇਆ ਜੇ ਮੈਂ ਆਹੋ ਤਿੰਨ ਗੱਟੂ ਕੱਢੇ ਕਣਕ ਦੇ ਦੱਸਾ ਕੀ ਕਹਿੰਦਾ ਮੈਨੂੰ ਕਹਿੰਦਾ ਇਹੇ ਤਾਂ ਬਚਣੇ ਸੀ ਦਾਣੇ ਮੈਨੂੰ ਸਵਰਨੇ ਦਾ ਮੁੰਡਾ ਉਹ ਮੈਂ ਕਿਹਾ ਜਾ ਰਵੀ ਇਦਾਂ ਨਾ ਕਰ ਵੀ ਕਣਕ ਹੈਗੀ ਡਿੱਗੀ ਭਰਾਵਾ ਮੈਂ ਕਿਹਾ ਤੂੰ ਟੂੜੀ ਦੇ ਪੈਸੇ ਲੈ ਜਾ ਅਸਾਂ ਤੂੰ ਹੈ ਟੂੜੀ ਦੇ ਪੈਸੇ ਲੈ ਆਂਦੇ ਟਰਾਲੀ ਤੇ ਲੈਣ ਨੂੰ ਦਾਣੇ ਲੈ ਜਾ ਫੇਰ ਕਹਿੰਦਾ ਨਹੀਂ ਯਾਰ ਮੈਂ ਕਿਹਾ ਯਾਰ ਇਦਾਂ ਨਾ ਕਰਿਆ ਕਰੋ ਹਨਾ ਵੀ ਹੁਣ ਕਣਕ ਡਿੱਗੀ ਆ ਉਹੀ ਚੱਲ ਪਸ਼ੂਆਂ ਨੂੰ ਯਾਰ ਦਲਾ ਲੈਂਦਾ ਬੰਦਾ ਹੋੜਾ ਦੇ ਹੀ ਹੋ ਗਿਆ ਖਾਦੀ ਜਾਂਦੀ ਦੌੜ ਹੋ ਰਹੀ ਹੈ ਯਾਰ ਤਾਂ ਕਣਕ ਮੱਕ ਗਈ ਸਾਨੂੰ ਪਤਾ ਸੀ ਹੈ ਤੇ ਦੇਖ ਕਣਕ ਮੱਕ ਜਾਂਦੀ ਆ ਕਣਕ ਮਿਲ ਗਈ ਆ ਸਾਡਾ ਮਿੰਡ ਵਿੱਚ ਤੁਹਾਡਾ ਆ ਗਿਆ ਕਿੱਦਾਂ ਆ ਜਿਹੜੀ ਫ੍ਰੀ 15 ਬੂਨੇ ਦੀ ਦੁਕਾਨ ਦਾ ਦਿੱਤੀ ਇਹ ਆਪ ਵੀ ਢੱਡ ਭਰ ਲੈਣੇ ਉਹਨਾਂ ਨੇ ਤੋ ਸਾਰੇ ਦੇ ਗਏ ਆ ਸਾਡਾ ਬਣੇ ਬੁਟਾ ਚਾਰ ਚਾਰ ਬੰਨ ਰਹਿ ਗਏ ਆ ਵੀ ਸਰੋ ਮੇਗਾ ਤੇ ਹੋਤੀ ਮੜ ਕੇ ਕੀਆ ਆ ਕਾਦੀ ਫਰੀ ਵਾਲੀ ਕਣਕ ਕੀਤੀ ਆ ਮੈਂ ਕੀਤੀ ਆ ਮਿਲਦੀ ਨਹੀਂ ਕਈਆਂ ਨੂੰ ਦੇ ਜੇ ਦਸਾਂ ਨੂੰ ਮਿਲ ਗਈ ਵੀ ਰਹਿ ਗਏ